ਫਿਲੌਰ ਦੇ ਨਜ਼ਦੀਕੀ ਪਿੰਡ ਭੱਟੀਆਂ ਦੇ ਨਜ਼ਦੀਕ ਇੱਕ ਕਾਰ ਹਾਈਵੇ ਤੇ ਪਲਟ ਗਈ। ਮੌਕੇ ਤੇ ਐਸਐਸਐਫ ਟੀਮ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਫਸਟ ਏਡ ਦੇ ਕੇ ਕਾਰ ਸਵਾਰਾਂ ਨੂੰ ਅਰੋੜਾ ਨਰਸਿੰਗ ਹੋਮ ਵਿਖੇ ਦਾਖਲ ਕਰਵਾਇਆ। ਇਸ ਮੌਕੇ ਏਐਸਆਈ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ Baleno car number H R ਛੱਬੀ D U ਪਚੱਤਰ ਚੁਰਾਨਵੇਂ, ਜੋ ਗੁਰੂਗ੍ਰਾਮ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ, ਕਾਰ ਦਾ ਅਗਲਾ ਟਾਇਰ ਫਟ ਜਾਣ ਕਾਰਨ ਇਹ ਹਾਈਵੇ ਤੇ ਪਲਟ ਗਈ। ਕਾਰ ਨੂੰ ਸੰਜੀਵ ਸਿੱਕਾ ਪੁੱਤਰ ਸੁਭਾਸ਼ ਸਿੱਕਾ ਚਲਾ ਰਿਹਾ ਸੀ। ਉਸ ਦੇ ਨਾਲ ਉਸ ਦੀ ਪਤਨੀ ਅਤੇ ਅਠਾਰਾਂ ਮਹੀਨੇ ਦੀ ਬੇਟੀ ਸਵਾਰ ਸਨ। ਇਸ ਸਮੇਂ ਸੰਜੀਵ ਸਿੱਕਾ ਨੇ ਪੁਲਿਸ ਪਾਰਟੀ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਦੇ ਪਰਿਵਾਰ ਦੀ ਮਦਦ ਕੀਤੀ।
ਨਾਮ ਸੰਜੀਵ ਸਿੱਕਾ ਹੈ। ਮੈਂ ਗੁੜਗਾਵਾਂ ਦਾ ਰਹਿਣ ਵਾਲਾ। ਗੁੜਗਾਵਾਂ ਤੋਂ ਮੈਂ ਬਾਬਾ ਲਾਲ ਜੀ ਗਿਆਨਪੁਰ ਜਾ ਰਿਹਾ ਸੀਗਾ ਆਪਣੀ ਕੁੜੀ ਨੂੰ ਮੱਥਾ ਟਿਕਾਉਣ ਲਈ। ਰਸਤੇ 'ਚ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਫੋਨ ਕੀਤਾ ਤੇ ਇਹ ਐਸਐਸਐਫ ਪਾਰਟੀ ਆਈ। ਇਹਨਾਂ ਨੇ ਮੈਨੂੰ ਹਸਪਤਾਲ ਪਹੁੰਚਾਇਆ, ਮੇਰੀ ਗੱਡੀ ਦਾ ਖਿਆਲ ਕਰਿਆ, ਮੇਰੀ ਕੁੜੀ ਨੂੰ ਹਸਪਤਾਲ ਦਿਖਾਇਆ। ਤੇ ਮੈਂ ਇਸ ਕਰਕੇ ਪੰਜਾਬ ਪੁਲਿਸ ਦਾ, ਜਲੰਧਰ ਪੁਲਿਸ ਦਾ, ਪੰਜਾਬ ਸਰਕਾਰ ਦਾ ਬੜਾ ਬੜਾ ਆਭਾਰੀ ਹਾਂ। ਮੈਂ ਬੜਾ ਬੜਾ thanks ਕਰਦਾ ਇਹਨਾਂ ਦਾ। Thank you so much.
ਮੈਂ ਸੜਕ ਸੁਰੱਖਿਆ ਫੋਰਸ ਤੋਂ ਏਐਸਆਈ ਸਰਬਜੀਤ। ਇਹ ਜਿਹੜੀ ਗੱਡੀ ਪਲਟੀ ਆ, ਇਹ ਸਾ- ਉਹਨਾਂ ਦਾ ਟਾਇਰ ਕਾਰ ਦਾ, ਬਲੇਨੋ ਕਾਰ ਸੀ, ਜੋ ਕਿ ਇਹ ਪਰਿਵਾਰ ਗੁੜ- ਅਹ ਗੁੜਗਾਉਂ ਤੋਂ ਅੰਮ੍ਰਿਤਸਰ ਵੱਲ ਜਾ ਰਹੇ ਸੀਗੇ। ਭੱਟੀਆਂ ਨੇੜੇ ਇਹਨਾਂ ਦਾ ਅਗਲਾ ਟਾਇਰ ਬਲਾਸਟ ਹੋਣ ਕਰਕੇ ਗੱਡੀ ਜੀਟੀ ਰੋਡ ਦੇ ਉੱਪਰ ਹੀ ਪਲਟ ਗਈ, ਜਿਨ੍ਹਾਂ ਦੇ ਵਿੱਚ ਇਹਨਾਂ ਦੀ ਇੱਕ ਲੜਕੀ ਤੇ ਆਪ ਅਹ, ਦੋਨੋਂ ਸੀਗੇ ਮੀਆਂ ਬੀਬੀ, ਜਿਨ੍ਹਾਂ ਨੂੰ ਇਹਨਾਂ ਫਸਟ ਏਡ ਦਿੱਤੀ ਗਈ ਆ। ਮੌਕੇ ਤੇ ਦੇ ਕੇ ਤੇ ਇਹਨਾਂ ਨੂੰ ਅਰੋੜਾ ਹਸਪੀਟਲ ਫਿਲੌਰ ਐਡਮਿਟ ਕਰਾਇਆ ਗਿਆ।
Subscribe now and press the bell icon. Never miss an update.